ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs. ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਹੱਥ ਜੋੜ ਕੇ ਬੇਨਤੀ ਆ ਸਾਰੇ ਹੀ ਵੀਰਾਂ ਭੈਣਾਂ ਨੂੰ, ਪੰਜਾਬੀਆਂ ਨੂੰ, ਬਜ਼ੁਰਗਾਂ ਨੂੰ ਜਿਹੜੇ ਇਸ ਚੈਨਲ ਨੂੰ ਦੇਖਦੇ ਆ ਕਿ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ, ਕਿਉਂਕਿ ਮੈਂ ਵਾਰ-ਵਾਰ ਬੇਨਤੀ ਤਾਂ ਕਰਦਾ ਕਿਉਂਕਿ ਜਿਹੜੇ ਵਿਊਜ਼ ਰੇਟ ਆ ਉਹ ਜ਼ਿਆਦਾ ਹੈਗੀ ਆ ਅਤੇ ਸਬਸਕ੍ਰਿਪਸ਼ਨ ਰੇਟ ਬਹੁਤ ਹੀ ਜ਼ਿਆਦਾ ਘੱਟ ਹੈ। ਤੁਹਾਡੇ ਇੱਕ ਸਬਸਕ੍ਰਾਈਬ ਕਰਨ ਨਾਲ ਜਿਹੜਾ ਹੈਗਾ ਸਾਡੇ ਵਰਗੇ ਬੰਦੇ ਨੂੰ ਅੱਗੇ ਕੰਮ ਕਰਨ ਵਾਸਤੇ ਜ਼ਰੂਰ ਹੌਸਲਾ ਮਿਲਦਾ। ਸੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਸਬਸਕ੍ਰਾਈਬ ਕਰਨਾ ਨਾ ਭੁੱਲੋ। ਤੇ ਕਰਦੇ ਹਾਂ ਅੱਜ ਦੀ ਵੀਡੀਓ ਦੀ ਸ਼ੁਰੂਆਤ। 2026 ਦਾ ਸਾਲ ਕੈਨੇਡੀਅਨ ਲੋਕਾਂ ਵਾਸਤੇ ਬਹੁਤ ਚੁਣੌਤੀ ਭਰਪੂਰ ਰਹਿਣ ਵਾਲਾ। ਬਹੁਤ ਸਾਰੇ ਜਿਹੜੇ ਹੈਗੇ ਉਤਰਾਅ ਚੜ੍ਹਾਅ 2026 ਦੇ ਵਿੱਚ ਕਨੇਡਾ ਵਾਸੀਆਂ ਨੂੰ ਦੇਖਣ ਮਿਲਣਗੇ ਤੇ ਜਿਹੜੀ ਉਹਨਾਂ ਦੀ ਰੋਜ਼ਾਨਾ ਲਾਈਫ ਹੈਗੀ ਆ ਉਹਦੇ ਵਿੱਚ ਸਟਰਗਲ ਉਹਨਾਂ ਨੂੰ ਬਹੁਤ ਵੱਡੇ ਲੈਵਲ 'ਤੇ ਕਰਨੇ ਪੈਣਗੇ। ਤੇ ਹੁਣੇ ਜਿਹੜਾ ਹੈਗਾ ਰੀਸੈਂਟ ਜਿਹੜਾ ਹੈਗਾ ਕੈਨੇਡੀਅਨ ਫੂਡ ਦੀ ਰਿਪੋਰਟ ਆਈ ਹੈ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ $1000 ਦਾ ਜਿਹੜੀ ਫੈਮਿਲੀ ਦੇ ਵਿੱਚ 4 ਮੈਂਬਰ ਹੈਗੇ ਆ 2026 ਦੇ ਵਿੱਚ ਉਹਨਾਂ ਨੂੰ ਵਾਧੂ ਬੋਝ ਜਿਹੜਾ $1000 ਦਾ ਉਹਨਾਂ ਦੇ ਪਊਗਾ ਗਰੋਸਰੀ 'ਤੇ। ਸਪੋਜ਼ ਜਿਹੜੀ ਗਰੋਸਰੀ $3000 ਨਾਲ ਉਹਨਾਂ ਦਾ ਸਰ ਰਿਹਾ 4 ਬੰਦਿਆਂ ਦਾ, ਤਾਂ 26 ਦੇ ਵਿੱਚ ਉਹੀ ਸੇਮ ਗਰੋਸਰੀ, ਸੇਮ ਸਾਰੇ ਫੂਡ ਪ੍ਰੋਡਕਟਸ ਉਹਨਾਂ ਨੂੰ $4000 ਦੇ ਖਰੀਦਣੇ ਪੈਣਗੇ। ਤੇ ਇਹ ਕੋਈ ਜਿਹੜੀ ਹੈਗੀ ਆ ਐ ਕਿਸੇ ਦੀ ਉਹ ਨਹੀਂ ਹੈਗੀ ਵੀ ਸੁਣੀ ਸੁਣਾਈ ਗੱਲ ਨਹੀਂ ਹੈਗੀ। ਜਿਹੜੀ ਐਨੂਅਲ ਰਿਪੋਰਟ ਹੈ, 16ਵੀਂ ਐਨੂਅਲ ਰਿਪੋਰਟ ਹੈਗੀ ਆ ਫੂਡ 'ਤੇ ਜਿਹੜੀ ਜਾਰੀ ਹੋਈ ਆ, ਉਹਦੇ ਵਿੱਚ ਬਕਾਇਦਾ ਜਿਹੜਾ ਖੁਲਾਸਾ ਕੀਤਾ ਗਿਆ ਕਿ ਕੈਨੇਡੀਅਨ ਲੋਕ ਹੈ ਜਿਹੜੇ ਉਹ 26 ਦੇ ਵਿੱਚ ਆਪਦੇ ਆਪ ਨੂੰ ਪ੍ਰਿਪੇਅਰ ਕਰ ਲੈਣ। ਕਿਉਂ ਪ੍ਰਿਪੇਅਰ ਕਰ ਲੈਣ? ਕਿ ਉਹਨਾਂ ਦੀ ਜਿਹੜੀ ਹੈਗੀ ਗਰੋਸਰੀ ਦਾ ਬਿੱਲ ਹੁਣ ਵਧਣ ਵਾਲਾ। ਵੱਧ ਕਿਉਂ ਰਿਹਾ? ਕਿ ਆਉਣ ਵਾਲੇ ਟਾਈਮ ਦੇ ਵਿੱਚ ਫੂਡ ਤਾਂ ਜਿਹੜਾ ਹੈਗਾ ਬੋਝ ਆ ਲੋਕਾਂ 'ਤੇ ਬਹੁਤ ਵੱਡੇ ਲੈਵਲ 'ਤੇ ਪੈ ਜਾਣਾ, ਜਿਹਦੇ ਕਰਕੇ ਜਿਹੜੀਆਂ ਬਹੁਤ ਸਾਰੇ ਜਿਹੜੇ ਜਿਹੜੀਆਂ ਹੈਗੀਆਂ ਮਲਟੀ ਸੈਕਟਰ ਦੇ ਵਿੱਚ ਕੰਮ ਕਰਨ ਵਾਲੀਆਂ ਫੂਡ 'ਤੇ ਕੰਪਨੀਆਂ ਉਹ ਆਪਦੇ ਪ੍ਰਾਈਸ ਵਧਾ ਰਹੀਆਂ, ਜਿਸ ਨਾਲ ਉਹਨਾਂ 'ਤੇ $1000 ਦਾ ਐਕਸਟਰਾ ਬੋਝ ਸਾਲ 2026 ਦੇ ਵਿੱਚ ਪਊਗਾ। ਤੇ ਸਿਰਫ ਖਾਣੇ ਦੀ ਗੱਲ ਨਹੀਂ ਹੈਗੀ ਇਹ, ਹੋਰ ਵੀ ਜਿਹੜੇ ਹੈਗੇ ਉਤਰਾਅ ਚੜ੍ਹਾਅ ਜਿਹੜੇ ਹੈਗੇ ਆ 2026 ਦੇ ਵਿੱਚ ਦੇਖਣ ਨੂੰ ਮਿਲਣਗੇ। ਜਿਹੜੀ ਆਮ ਲਾਈਫ ਹੈ, ਜਿਹੜੀ ਕੈਨੇਡੀਅਨ ਲੋਕਾਂ ਦੀ ਆਮ ਲਾਈਫ ਹੈ ਜਾਂ ਕਹਿ ਲਓ ਵੀ ਆਮ ਬੰਦੇ ਦੀ ਲਾਈਫ ਆ, ਉਹਦੇ 'ਚ ਉਹਨੂੰ ਸਟਰਗਲ ਜਿਹੜਾ ਕਰਨਾ ਪੈ ਸਕਦਾ। ਤੇ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ 2026 ਦੇ ਵਿੱਚ ਮਾਸ ਲੈਵਲ 'ਤੇ ਜਿਹੜੀ ਹੈਗੀ ਹੈ ਰਿਵਰਸ ਮਾਈਗ੍ਰੇਸ਼ਨ ਹੋਊਗੀ। Not only ਜਿਹੜੇ ਇੰਡੀਅਨ ਜਾਂ ਪੰਜਾਬੀ ਵਾਪਸ ਆਉਣਗੇ, ਕਨੇਡਾ ਦੇ ਵਿੱਚ ਜਿੰਨੇ ਵੀ ਲੋਕ ਰਹਿ ਰਹੇ ਆ, ਜਿੱਥੋਂ ਵੀ ਜਿਹੜੇ ਕੋਨੇ ਤੋਂ ਵੀ ਆਏ ਆ, ਉਹ ਆਪਦੇ ਆਪਦੇ ਮੁਲਕਾਂ ਨੂੰ ਤਰਜੀਹ ਦੇਣਗੇ। ਤੇ ਇੱਕ ਰਿਪੋਰਟ ਇਹ ਵੀ ਆਈ ਹੈ ਕਿ ਬਹੁਤ ਸਾਰੇ ਜਿਹੜੀ ਆ ਫੈਮਲੀਜ਼ ਆ, ਉਹ ਅਰਬ country ਜਿਵੇਂ ਦੁਬਈ ਵਰਗੀਆਂ ਕੰਟਰੀਆਂ 'ਚ ਮੂਵ ਹੋਣ ਦੀ ਤਿਆਰੀ ਕਰ ਰਹੀਆਂ। ਵੀ ਇਹ ਗੱਲ ਨਹੀਂ ਹੈਗੀ ਵੀ ਕਨੇਡਾ ਦੇ ਵਿੱਚ ਸਿਰਫ ਜਿਹੜੇ ਇੰਡੀਅਨ ਲੋਕ ਜਾਂ ਪੰਜਾਬੀ ਲੋਕ ਹੀ ਜ਼ਿਆਦਾ ਰਹਿੰਦੇ ਹਨ, ਬਹੁਤ ਸਾਰੇ ਜਿਹੜੇ ਹੈਗੇ ਕੰਟਰੀਆਂ ਦੇ ਲੋਕ ਕਨੇਡਾ ਦੇ ਵਿੱਚ ਰਹਿ ਰਹੇ ਆ ਤੇ ਉਹ ਆਪਦੇ ਆਪਦੇ ਮੁਲਕਾਂ ਨੂੰ ਜਾਂ ਅੱਗੇ ਕਿਸੇ ਹੋਰ ਮੁਲਕ 'ਚ ਜਿਨ੍ਹਾਂ ਨੂੰ ਉਸ country ਦੇ ਵਿੱਚ ਲੱਗਦਾ ਵੀ ਸਾਨੂੰ ਬੈਟਰ ਲਾਈਵਲੀਹੁੱਡ ਦੇ ਜਿਹੜੇ ਹੈਗੇ ਆ ਮੀਨਸ ਸਾਨੂੰ ਉੱਥੇ ਅਵੇਲ ਹੋ ਜਾਣਗੇ, ਤਾਂ ਉੱਧਰ ਨੂੰ ਉਹ ਮੂਵ ਹੋ ਰਹੇ ਆ। ਤੇ ਇਹਦੇ ਨਾਲ ਇੱਕ ਹੋਰ ਕੈਨੇਡੀਅਨ ਸਰਕਾਰ ਦੀਆਂ ਜਿਹੜੀਆਂ ਚੁਣੌਤੀਆਂ ਉਹ ਵੀ ਵਧਣ ਵਾਲੀਆਂ। ਕਿਉਂ ਵਧਣ ਵਾਲੀਆਂ? ਵਧਣ ਦਾ ਕਾਰਨ ਇਹ ਹੈ ਕਿ ਜਿਹੜਾ ਓਨਟਾਰੀਓ ਦੀਆਂ ਯੂਨੀਵਰਸਿਟੀਜ਼ ਆ, ਉਹਨਾਂ ਨੇ ਵੀ ਹੁਣ ਰੌਲਾ ਪਾਉਣਾ ਸ਼ੁਰੂ ਕਰਤਾ। ਉਹ ਕਹਿੰਦੇ ਆ ਵੀ ਜਿਹੜੀ ਇੰਟਰਨੈਸ਼ਨਲ ਸਟੂਡੈਂਟ ਤੇ ਫੈਡਰਲ ਗੌਰਮੈਂਟ ਨੇ ਆਮਦ ਤੇ ਰੋਕ ਲਾਈ ਆ, ਉਹਦੇ ਨਾਲ ਸਾਡਾ ਜਿਹੜਾ ਕੰਮ ਹੈ ਬਿਲਕੁਲ ਡਾਊਨਫਾਲ ਦੇ ਵਿੱਚ ਆ ਗਿਆ। ਯੂਨੀਵਰਸਿਟੀਜ਼ ਜਿਹੜੀਆਂ ਹੈਗੀਆਂ ਉਹ ਘਾਟੇ 'ਚ ਜਾ ਰਹੀਆਂ। ਤੇ ਜਿਹੜੀ ਯੂਨੀਵਰਸਿਟੀ ਤੇ ਕਾਲਜ ਦੀ ਕੌਂਸਲ ਆ, ਉਹਨਾਂ ਨੇ ਮੀਟਿੰਗ ਕੀਤੀ ਆ, ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਵੀ ਇਹਦਾ ਕੋਈ ਨਾ ਕੋਈ ਇਹਦਾ ਹੱਲ ਲੱਭੋ ਤੇ ਨਹੀਂ ਤਾਂ ਅਸੀਂ ਜਿਹੜਾ ਹੈਗਾ ਸਾਡੀਆਂ ਯੂਨੀਵਰਸਿਟੀਆਂ ਬੰਦ ਹੋਣ ਕਿਨਾਰੇ ਆ। ਉਹਨਾਂ ਨੇ ਆਪਦੀ ਰਿਪੋਰਟ ਦੇ ਵਿੱਚ ਕਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ 2.1 ਮਿਲੀਅਨ ਦਾ ਜਿਹੜਾ ਹੈਗਾ ਬਿਲੀਅਨ ਦਾ ਜਿਹੜਾ ਹੈਗਾ ਘਾਟਾ ਅਸੀਂ ਜਿਹੜਾ ਹੈਗਾ ਸਾਡਾ ਘਾਟਾ ਹੋ ਜਾਊਗਾ। ਤੇ ਇਹ ਜੇ ਇੱਦਾਂ ਹੀ ਕੰਮ ਚੱਲਿਆ ਗਿਆ ਤਾਂ ਜਿਹੜਾ ਹੈਗਾ ਉੱਥੇ ਜਿਹੜਾ ਉੱਥੋਂ ਦੀਆਂ ਯੂਨੀਵਰਸਿਟੀਆਂ ਨੂੰ ਚਲਾਉਣਾ, ਸਕੂਲਾਂ ਨੂੰ ਚਲਾਉਣਾ ਔਖਾ ਹੋ ਜਾਣਾ। ਤੇ ਉਹਨਾਂ ਨੇ ਜਦੋਂ ਓਨਟਾਰੀਓ ਦੇ ਕੰਸਰਨ ਮੰਤਰੀ ਆ, ਉਹਨਾਂ ਨਾਲ ਗੱਲਬਾਤ ਕੀਤੀ ਹੈ, ਤਾਂ ਉਹਨਾਂ ਨੇ ਕਿਹਾ ਵੀ ਅਸੀਂ ਓਨਟਾਰੀਓ ਦੇ ਵਿੱਚ ਜਿਹੜੀ ਲੇਬਰ ਦੀ ਸ਼ਾਰਟੇਜ ਆ, ਪਹਿਲਾਂ ਉਹ ਟੀਚਾ ਅਸੀਂ ਸਾਡਾ ਜਿਹੜਾ ਹੈਗਾ ਜ਼ੋਰ ਲੱਗ ਰਿਹਾ ਵੀ ਉਹ ਟੀਚੇ ਨੂੰ ਪੂਰਾ ਕੀਤਾ ਜਾਵੇ, ਇਹਦੇ ਵੱਲ ਧਿਆਨ ਬਾਅਦ 'ਚ ਦੇਵਾਂਗੇ। ਪਰ ਉਹਨਾਂ ਨੇ ਨਾਲ ਇਹ ਵੀ ਕਿਹਾ ਵੀ ਪੋਸਟ ਸੈਕੰਡਰੀ ਜਿਹੜੀ ਐਜੂਕੇਸ਼ਨ ਆ ਖੁੱਲ੍ਹੀ ਹੈ, ਉਹਦੇ ਵਾਸਤੇ ਵੀ ਅਸੀਂ ਕੰਮ ਕਰ ਰਹੇ ਹਾਂ। ਪਰ ਹਾਲ ਦੀ ਘੜੀ ਦੇ ਵਿੱਚ ਯੂਨੀਵਰਸਿਟੀਆਂ ਤੇ ਕਾਲਜਾਂ ਨੂੰ ਆਰਥਿਕ ਜਿਹੜਾ ਸੰਕਟ ਉਹਨਾਂ 'ਤੇ ਜਿਹੜਾ ਝਲਕ ਰਿਹਾ ਜਾਂ ਆਰਥਿਕ ਸੰਕਟ ਉਹਨਾਂ 'ਤੇ ਪਿਆ, ਉਹਦੇ 'ਚੋਂ ਬਾਹਰ ਕੱਢਣਾ ਇੱਕ ਸਰਕਾਰ ਵਾਸਤੇ ਵੀ ਚੁਣੌਤੀ ਹੈ ਤੇ ਯੂਨੀਵਰਸਿਟੀਆਂ 'ਤੇ ਵੀ ਚੁਣੌਤੀ ਹੈ ਹੀ ਹੈ। ਜਿਵੇਂ ਮੈਂ ਪਹਿਲਾਂ ਗੱਲ ਕਰ ਚੁੱਕਿਆ ਕਿ ਆਉਣ ਵਾਲਾ ਜਿਹੜਾ 2026 ਦਾ ਸਾਲ ਆ, ਸਿਰਫ ਇੱਕ ਆਮ ਇੰਡੀਵਿਜੂਅਲ ਵਾਸਤੇ ਨਹੀਂ ਹੋਊਗਾ ਭਾਰੀ, ਇਹ ਸਾਰੇ ਵਰਗ ਦੇ ਲੋਕਾਂ ਵਾਸਤੇ ਭਾਰੀ ਹੋਊਗਾ, ਭਾਵੇਂ ਉਹ ਇੰਡਸਟਰੀਅਲਿਸਟ ਆ, ਭਾਵੇਂ ਉਹ ਕੋਈ ਬਿਜ਼ਨਸਮੈਨ ਆ, ਭਾਵੇਂ ਆਮ ਫੈਮਿਲੀ ਦਾ ਬੰਦਾ ਹੈਗਾ ਜਾਂ ਕੋਈ ਛੋਟਾ ਬਿਜ਼ਨਸ ਕਰਦਾ ਉੱਥੇ, ਜਾਂ ਕੋਈ ਲੇਬਰ ਕਰਦਾ ਜਾਂ ਕੋਈ ਸਟੂਡੈਂਟ ਹੈ, ਸਾਰਿਆਂ ਨੂੰ ਹੀ ਜਿਹੜੇ ਹੈਗੇ ਆ ਉਹਨਾਂ ਨੂੰ ਸਟਰਗਲ ਕਰਨੀ ਪੈ ਸਕਦੀ ਹੈ। ਤੇ ਇਹ ਜਿਹੜਾ ਹੈਗਾ, ਇਹਦੇ ਨਾਲ ਕੀ ਹੋਊਗਾ ਕਿ ਫੈਡਰਲ ਜਿਹੜੀ ਗੌਰਮੈਂਟ ਆ ਉਹਦੇ ਤੇ ਵੀ ਐਕਸਟਰਾ ਬੋਝ ਪਊਗਾ, ਕਿਉਂਕਿ ਇੰਨੇ ਜਿਹੜੇ ਹੈਗੇ ਆ ਰੌਲਿਆਂ ਨੂੰ ਨਜਿੱਠਣਾ ਸਰਕਾਰ ਵਾਸਤੇ ਔਖਾ ਕੰਮ ਹੋਊਗਾ, ਕਿਉਂਕਿ ਸਰਕਾਰ ਪਹਿਲਾਂ ਹੀ ਲੋਕਾਂ ਦੀਆਂ ਉਮੀਦਾਂ 'ਤੇ ਖਰੀ ਨਹੀਂ ਉਤਰ ਰਹੀ ਅਤੇ ਹੁਣ ਆਉਣ ਵਾਲੇ ਜਿਹੜਾ ਸਮਾਂ ਹੈਗਾ 26 ਦਾ ਸਾਲ ਹੈ, ਉਹਦੇ ਵਿੱਚ ਫੈਡਰਲ ਗੌਰਮੈਂਟ ਕੀ ਕੁਛ ਕਰੂਗੀ ਇਹ ਤਾਂ ਟਾਈਮ ਹੀ ਦੱਸੂਗਾ। ਫਿਲਹਾਲ ਜਿਹੜੇ ਉੱਥੋਂ ਦੇ ਲੋਕ ਹੈ ਉਹਨਾਂ ਨੂੰ ਜਿਹੜਾ ਇਹ ਡਰ ਸਤਾ ਰਿਹਾ ਕਿ ਸਾਲ 2026 ਹੈ ਸਾਡੇ ਵਾਸਤੇ ਬਹੁਤ ਵੱਡਾ ਚੁਣੌਤੀਆਂ ਭਰਪੂਰ ਹੋਵੇਗਾ।